ਹਨਾ?
70, 65, 70 ਰੁਪਏ ਪੈ। ਕਈ ਵਾਰ ਵਿੱਚ ਬੰਦੇ ਨੂੰ ਐ ਹੋ ਜਾਂਦਾ ਗੱਲ ਹੈ, ਕੁਛ ਦੇ ਦੇ ਚਾਹੇ ਮੂੰਹ ਚ ਕੋਈ, ਹਾਂ ਖਾਣ ਨੂੰ ਮਰਜ਼ੀ ਦੇ ਦੇ ਕੋਈ ਚੀਜ਼, ਐ ਨਹੀਂ ਹੈਗੀ ਕੋਈ ਦਿੱਕਤ ਨਹੀਂ।
ਹਾਂ, ਮੈਂ ਬੱਚਿਆਂ ਵਾਂਗੂ ਲਾਡ ਜੇ ਕਰਨ ਵਾਲੀ ਆ। ਅੱਛਾ ਜੀ,
ਕਿਸੇ ਨੂੰ ਕੋਈ ਵਹਿਮ ਆਗਾ, ਮੰਨ 15 ਲੀਟਰ ਆਪਾਂ ਕਹਿੰਦੇ ਆ, ਸਾਈ ਆਪਣੇ ਨਾਲ ਬੰਦਾ ਪਹਿਲਾਂ ਕਰ ਲੇ, ਆਪਾਂ ਵੀ 10-15 ਦਿਨਾਂ ਬਾਅਦ ਉਦੋਂ ਚੋ ਕੇ, ਕਿਉਂ 5-4 ਦਿਨਾਂ ਦਾ ਚੜਦਾ ਵੀ ਨਹੀਂ, 15 ਦਿਨ ਲੱਗਦੇ ਨੇ, ਆਪਾਂ ਚਵਾ ਕੇ ਵੀ ਦੇ ਦਾਂਗੇ।
ਹਾਂ, ਓਕੇ। ਹੂੰ ਹੂੰ ਸੱਜਣੋ, ਤੁਸੀਂ ਬੜੀਆਂ ਵੀਡੀਓ ਵੇਖੀਆਂ ਹੋਣਗੀਆਂ ਟਰੈਕਟਰਾਂ ਦੀਆਂ ਹਨਾ, ਕਿਉਂਕਿ ਤੁਸੀਂ ਸਾਡੀ ਵੀਡੀਓ ਤੇ ਵਿਸ਼ਵਾਸ ਕਰਦੇ ਹੋ। ਤੇ ਪਰ ਗੱਲ ਕੀ ਹੋ ਜਾਂਦੀ ਹੈ, ਟਰੈਕਟਰਾਂ ਦੇ ਨਾਲ ਨਾਲ ਅਸੀਂ ਗੱਡੀਆਂ ਦੀ ਵੀਡੀਓ ਵੀ ਸ਼ੁਰੂ ਕਰਤੀਆਂ ਤੇ ਨਾਲ ਬੁਲਟਾਂ ਦੀ ਵੀਡੀਓ। ਪਰ ਗੱਲ ਸੱਜਣੋ ਇਹ ਹੁੰਦੀ ਹੈ ਵੀ ਜਿਸ ਤਰ੍ਹਾਂ ਦੀ ਆਡੀਅੰਸ ਜੁੜੀ ਹੋਈ ਹੈ, ਜਿਸ ਤਰ੍ਹਾਂ ਦੀ ਆਡੀਅੰਸ ਫਰਮਾਇਸ਼ ਕਰਦੀ ਹੈ, ਪਰ ਤੁਹਾਡੀਆਂ ਸਾਰੀਆਂ ਜਿਵੇਂ ਕਹਦੀਏ ਰੀਝਾਂ ਪੂਰੀਆਂ ਕਰਦੀ ਹੈ। ਅੱਜ ਨਾ ਸੱਜਣੋ ਵਿਲੱਖਣ ਵੀਡੀਓ ਕਰਨ ਆਏ ਆ, ਸਾਡੇ ਪਿੰਡ ਹੀ ਖੜੇ ਆ, ਪਿੰਡ ਕੁੰਭੜਵਾਲ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ। ਮਿੱਤਰੋ, ਆਪਣਾ ਭਰਾ ਜੱਸੀ ਕੱਲ ਮੈਨੂੰ ਕਹਿੰਦਾ ਵੀ ਆਪਾਂ ਇੱਕ ਮੱਝ ਵੇਚਣੀ ਹੈ, ਕਹਿੰਦਾ ਜੇ ਕਿਸੇ ਨੇ ਘਰੇ ਰੱਖਣ ਵਾਸਤੇ ਲਿਜਾਣੀ ਹੋਵੇ ਨਾ, ਕਹਿੰਦਾ ਵੀ ਆਪਣੇ ਘਰ ਦੀ ਮੱਝ ਆ। ਗੱਲ ਸੱਜਣੋ ਇਹ ਹੋ ਜਾਂਦੀ ਹੈ, ਮੈਂ ਕਿਹਾ ਵੀ ਜਿੱਥੇ ਆਪਾਂ ਨੂੰ ਗਾਰੰਟੀ ਵਾਲਾ ਕੰਮ ਲੱਗੇ ਆਪਾਂ ਵੀਡੀਓ ਉੱਥੇ ਹੀ ਕਰਦੇ ਹੁੰਦੇ ਆ, ਪਰ ਬਾਕੀ ਸੱਜਣੋ ਗਾਰੰਟੀ ਵਾਲਾ ਕੰਮ ਹੈ। ਤੇ ਬਾਕੀ ਪੂਰੀ ਜਾਣਕਾਰੀ ਲਵਾਂਗੇ ਵੀ ਕਿੰਨੇ ਕੁ ਲੀਟਰ ਦੁੱਧ ਹੈ, ਕਿਹੜੀ ਨਸਲ ਦੀ ਹੈ ਹਨਾ, ਕਿੰਨਾ ਟਾਈਮ ਹੋ ਗਿਆ ਤੇ ਸੂਈ ਨੂੰ ਤੇ ਕਿੰਨਾ ਕੁ ਟਾਈਮ ਸੂਣ ਦੇ ਵਿੱਚ ਰਹਿੰਦਾ, ਕੀ ਗੱਲਬਾਤ ਆ, ਤੇ ਆਪਾਂ ਸਾਰਾ ਕੁਝ ਡਿਟੇਲ ਦੇ ਵਿੱਚ ਪੁੱਛਾਂਗੇ। ਆਪਾਂ ਜੱਸੀ ਨੂੰ ਮਿਲਦੀ ਹੈ, ਨਾਲੇ ਤੁਹਾਨੂੰ ਮਿਲਾ ਦਿੰਨੇ ਆ। ਜੇ ਕਿਸੇ ਭਰਾ ਨੇ ਅੱਗੇ ਤੋਂ ਕੋਈ ਪਸ਼ੂ ਲੈਣਾ ਹੋਵੇ ਜਾਂ ਜਾਣਕਾਰੀ ਲੈਣੀ ਹੋਵੇ ਤਾਂ ਸਾਡੇ ਜੱਸੀ ਨੂੰ ਮਿਲ ਲਿਓ। ਜੱਸੀ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ ਬਾਈ?
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਠੀਕ ਆ।
ਵਧੀਆ ਬਾਈ, ਵਧੀਆ ਵਧੀਆ ਬਾਈ।
ਮੈਨੂੰ ਨਾ ਬਹੁਤ ਭਰਾ ਫੋਨ ਲਾਉਂਦੇ ਹੁੰਦੇ ਸੀ, ਕਹਿੰਦੇ ਬਾਈ ਯਾਰ ਮੱਝਾਂ ਦੀ ਵੀ ਵੀਡੀਓ ਕਰਿਆ ਕਰੋ। ਮੈਂ ਕਹਿੰਦਾ ਯਾਰ ਵੀ ਮੈਨੂੰ ਹਾਲੇ ਥੋੜਾ ਜਿਹਾ ਉਧਰ ਨੂੰ ਧਿਆਨ ਘੱਟ ਆ।
ਹਾਂ ਹਾਂ
ਮੈਂ ਕਿਹਾ ਅੱਜ ਪਿੰਡ ਤੋਂ ਹੀ ਸ਼ੁਰੂਆਤ ਕਰ ਦਈਏ, ਠੀਕ ਹੈ ਨਾ?
ਠੀਕ ਹੈ ਬਾਈ, ਠੀਕ ਹੈ ਠੀਕ ਹੈ।
ਮੈਂ ਕਿਹਾ ਗੱਲ ਇਹ ਵੀ ਹੁੰਦੀ ਹੈ, ਬਾਕੀ ਪਿੰਡ ਦੇ ਵਿੱਚ ਕੰਮ ਵੀ ਗਾਰੰਟੀ ਵਾਲਾ ਹੁੰਦਾ, ਤਸੱਲੀ ਵਾਲੀ ਮਿਲ ਜਾਂਦੀ ਹੈ।
ਤਸੱਲੀ ਵਾਲੀ ਮਿਲ ਜਾਂਦੀ ਆ, ਜੇ ਕਿਸੇ ਘਰੇ ਰੱਖਣ ਵਾਲੇ ਨੂੰ ਤਸੱਲੀ ਵਾਲੇ ਡੰਗਰ ਮਿਲ ਜੇ, ਵਧੀਆ ਗੱਲ ਹੁੰਦੀ ਹੈਗੀ।
ਹਾਂ, ਤੇ ਇਹ ਹੁਣ ਆਪਣੀ ਮੱਝ ਸੇਲ ਕਰ ਰੱਖੀ ਹੈ।
ਇਹ ਮੱਝ ਕਰਨੀ ਹੈਗੀ। ਹਾਂ ਬਾਈ,
ਅੱਛਾ, ਤੇ ਇਹ ਪਹਿਲੇ ਤੁਸੀਂ ਉਸਤਾਦ ਨਸਲ ਕਿਹੜੀ ਆ ਜਾਂਦੀ ਹੈ?
ਇਹ ਮੋਹਰਾ ਚ ਹੀ ਹੈਗੀ ਬਾਈ।
ਟੱਕਰ ਟੁੱਕਰ ਤਾਂ ਨਹੀਂ ਮਾਰਦੀ?
ਨੋ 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 ਨੋ, ਸੀਲ ਹੈਗੀ ਪੂਰੀ ਵਧੀਆ ਬਾਈ, ਮੋਹਰਾ ਚ ਆ ਬਾਈ।
ਅੱਛਾ, ਪੂਰੀ ਸੀਲ ਹੈ। ਅੱਛਾ, ਮੋਹਰਾ ਨਸਲ ਉਸਤਾਦ ਇਹ। ਓਕੇ ਓਕੇ। ਤੇ ਇਹਦੇ ਹੁਣ ਸੂਣ ਚ ਕਿੰਨੇ ਦਿਨ ਰਹਿੰਦੇ ਆ?
ਇਹ ਸੂਣ ਚ 20 ਕੁ ਤਰੀਕ ਨੂੰ ਇਹਦੇ ਦਿਨ ਪੂਰੇ ਹੋਣਗੇ ਬਾਈ, ਇੱਕ ਦੋ ਦਿਨ ਵੱਧ ਵੀ ਲੈ ਜੂਗੀ।
ਅੱਛਾ, 20 ਤਰੀਕ ਨੂੰ ਦੇਣਾ, 6-7 ਹਫਤਾ ਲਾ ਲਈਏ ਕੁੱਲ ਮਿਲਾ ਕੇ ਕਈ ਵਾਰ ਹਨਾ।
ਹਾਂ, ਮਤਲਬ ਕਿ ਲਾ ਲਾ 6-7 ਦਿਨ ਲਾ ਲਾ, 6-7, ਹਾਂ ਲਾ, ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਆਈਡੀਆ, ਜਾਂ ਹਫਤਾ ਬੰਨ ਲਈ ਜਾਊਗੀ।
ਓਕੇ ਓਕੇ, ਮਤਲਬ ਹਫਤੇ ਤੱਕ ਸੂਣ ਵਾਲੀ ਆ।
ਹਾਂ, ਹਫਤੇ ਤੱਕ ਲਾ ਲਾ।
ਜੇ ਵੀਰੇ ਇਹਦੇ ਦੁੱਧ ਦੀ ਗੱਲ ਕਰੀਏ, ਇਹਦੇ ਹੇਠਾਂ ਕਿੰਨਾ ਕੁ ਉਹਦਾ?
ਦੁੱਧ ਬਾਈ ਆਪਾਂ 15 ਕੁ ਲੀਟਰ ਚੋਂਦੇ ਰਹਾਂਗੇ, ਚਾਹੇ ਉਹ 18 ਕਹਦੇ ਕਿੰਨੇ ਕਹਦੇ, ਉਹ ਮੰਨ ਜਿਹੜੇ ਚੋਂਦੇ ਰਹਾਂਗੇ ਅਸੀਂ 15 ਕੁ ਕਿਲੋ ਦੁੱਧ ਚੋਂਦੇ ਰਹਾਂ।
ਅੱਛਾ, ਹਾਂ, 15 ਕੁ ਲੀਟਰ ਦੁੱਧ ਦਿੰਦੀ ਆ। ਓਕੇ ਓਕੇ।
ਹਾਂ 15 ਚੋਂਦੇ ਰਹਾਂਗੇ।
ਤੇ ਇਹ ਕਿੰਨਵੇਂ ਸੂਏ ਆ?
ਇਹ ਚੌਥੇ ਸੂਏ ਹੈਗੀ ਬਾਈ।
ਚੌਥੇ ਸੂਏ। ਤਰ ਮੈਂ ਕੈਮਰਾ ਮਾਰ।
ਹਾਂ, ਚੌਥੇ ਸੂਏ ਸੂਗੀ।
ਅੱਛਾ, ਚੌਥੇ ਸੂਏ, ਤਿੰਨ ਸੂਏ ਮਤਲਬ ਦੇਤੇ ਆਪਣੇ ਲਵੇ।
ਹਾਂ, ਚੌਥੇ ਸੂਏ, ਚੌਥੇ, ਹਾਂ ਤਿੰਨ ਦਿੱਤੇ, ਚੌਥੇ ਸੂਗੀ
ਅੱਛਾ, ਉਹ ਕਿਹੜੇ ਕਿਹੜੇ ਕੀ ਬੱਚੇ ਦਿੱਤੇ ਨੇ?
ਬਾਈ। ਦੋ ਕੱਟੀਆਂ ਨੇਗੀਆਂ, ਇੱਕ ਉਹ ਖੜੀ ਹੈਗੀ ਆਪਣੇ ਮਗਰ ਤੇ ਇੱਕ ਕੱਟਾ, ਚੌਥੇ ਸੂਏ ਸੂਗੀ ਇਹ, ਚੌਥੀ ਵਾਰ ਸੂਗੀ।
ਅੱਛਾ, ਦੋ ਕੱਟੀਆਂ ਤੇ ਇੱਕ ਕੱਟਾ।
ਹਾਂ ਕੱਟਾ, ਤੇ ਚੌਥੀ ਵਾਰ ਹੁਣ ਇਹ ਸੂਗੀ।
ਓਕੇ ਓਕੇ, ਠੀਕ ਆ। ਤੇ ਇਹਦਾ ਗੇੜਾ ਦਵਾਈ ਥੋੜਾ ਜਿਹਾ।
ਦਿਖਾ ਦੇ ਬਾਈ ਸਮਾਰ ਕੇ ਪਿੱਛੋਂ ਤਰ ਮੈਂ।
ਤੇ ਤਰ ਮੈਂ ਸਾਰੇ ਦਿਖਾ ਦੀ ਤੁਹਾਨੂੰ, ਪੂਰੀ ਸੀਲ ਆ ਸੱਜਣੋ ਹਨਾ।
ਹਾਂ ਹਾਂ ਪੂਰੀ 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 ਪੂਰੀ।
ਮੇਰਾ ਤਾਂ ਜਿਵੇਂ ਕਹਦੀ ਬਾਹਲਾ ਬਾਹ ਵਾਸਤੇ ਡੰਗਰਾਂ ਨਾਲ ਰਹਿੰਦਾ ਨਹੀਂ, ਪਰ ਤਾਂ ਵੀ ਵੇਚ ਕੇ ਜੇ ਹੋ ਕੇ ਆਪਾਂ ਨੇੜੇ ਨੇੜੇ ਫਿਰਦੇ ਆ ਹਨਾ।
ਲਓ ਜੀ, ਆ ਜਾ ਬਾਈ,
ਹਨਾ, ਦਿਓ ਜੀ ਗੇੜਾ। ਇੱਧਰ ਪਿੱਛੋਂ ਦਿਖਾ ਦੇ, ਇੱਧਰੋਂ ਹੱਲੇ ਵੀ ਤੇ ਮਾਰਿਓ ਕੈਮਰਾ, ਬਿਲਕੁਲ ਜ਼ੂਮ ਕਰਕੇ ਨੇੜੇ ਕਰਕੇ ਹਨਾ।
ਸਮਾਰ ਕੇ ਦਿਖਾ ਦੇ ਤਰ ਮੈਂ।
ਤੇ ਮੋੜ ਲਿਓ ਬਈ ਹਨਾ। ਵੈਸੇ ਗਾਰੰਟੀ ਵਾਲੀ ਜਿਵੇਂ ਕਹਿੰਦੀ ਯਾਰ ਪੂਰੀ ਸੀਲ ਆ ਹਨਾ।
ਪੂਰੀ ਤਸੱਲੀ ਵਾਲੀ ਆ, ਜੇ ਕਿਸੇ ਨੇ ਘਰੇ ਰੱਖਣ ਨੂੰ ਲੈਣੀ ਆ ਦੁੱਧ ਪੀਣ ਨੂੰ, ਆਪਾਂ ਤਾਂ ਕੋ ਵੇਚ ਹੀ ਦੇਣੀ ਆ ਕਿ ਹੋਰ ਨੂੰ ਦੇ ਦਾਂਗੇ ਵੀ ਐਂ ਜੇ ਕਿਸੇ ਨੇ ਤਸੱਲੀ ਨੂੰ ਘਰੇ ਰੱਖਣ ਨੂੰ ਲੈਣੀ ਆ, ਦੁੱਧ ਵਾਲੀ ਮੱਝ ਆ ਪੂਰੀ ਟੌਪ ਦੀ।
ਹਾਂਜੀ ਬਿਲਕੁਲ ਜੀ ਬਿਲਕੁਲ। ਇਹਦੀ ਵੀ ਦੁੱਧ ਫੈਟ ਫੂਟ ਕਿਵੇਂ ਆਉਂਦੀ ਆ?
ਫੈਟ ਫੂਟ ਤਾਂ ਬਾਈ ਮਤਲਬ ਕਿ ਸੱਜਰ ਦੀ ਤਾਂ ਪਹਿਲਾਂ ਠੀਕ ਹੀ ਹੁੰਦੀ ਹੈਗੀ, ਉਦੋਂ ਬਾਅਦ ਮੰਨ ਕੇ ਚੱਲ 70 65 70 ਰੁਪਏ ਪੈਂਦੇ ਨੇ।
ਹਾਂਜੀ, 65-70 ਰੁਪਏ ਲੱਗਦਾ ਫਿਰ ਤਾਂ, ਬਹੁਤ ਚੰਗਾ ਰੇਟ ਲੱਗਦਾ।
9 0 ਫੈਟ। ਹਾਂ, ਸੱਜਰ ਦਾ ਲਾ ਲਾ ਮਹੀਨਾ ਕੁ ਲਾ ਲਾ ਪਹਿਲਾਂ ਪਹਿਲਾਂ ਘੱਟ ਹਰੇਕ ਡੰਗਰ ਦੀ ਘੱਟ ਹੁੰਦੀ ਆ ਤਾਂ, ਤੇ ਹਾਂ ਉਹ ਤਾਂ ਘੱਟ ਹਰੇਕ ਦੀ ਹੁੰਦੀ ਆ।
ਉਹ ਤਾਂ ਪਤਲਾ ਹੁੰਦਾ ਦੁੱਧ ਹਨਾ।
ਊਂ ਖੈਰ ਮੈਂ ਇਸ ਤਸੱਲੀ ਵਾਲੀ ਹੈਗੀ, ਕੋਈ ਦਿੱਕਤ ਨਹੀਂ ਹੈਗੀ।
ਬਿਲਕੁਲ ਜੀ, Okay okay.
ਦਿਖਾ ਦੇ ਸਮਾਰ ਕੇ ਧਰਮਿਆ।
ਤੇ ਆ ਬਈ ਉਦਾਂ ਇੱਕ ਹੋਰ ਦੱਸਿਓ, ਕਈ ਵਾਰ ਇਹ ਹੁੰਦਾ ਚਲੋ ਤੁਹਾਡੇ ਧਾਰ ਧੂਰ ਤੁਸੀਂ ਕੱਢਦੇ ਹੋ ਕਿ ਬੁੜੀਆਂ ਵੀ ਆਪਣੇ ਕੱਢ ਲੈਂਦੀਆਂ ਨੇ?
ਨਹੀਂ ਬੁੜੀਆਂ ਵੀ ਕੱਢਦੇ ਆ, ਮੈਂ ਵੀ ਕੱਢਦਾ, ਜਿਹੜਾ ਮਰਜ਼ੀ ਚੋਲੇ। ਧਾਰ ਤਾਂ ਬਹੁਤ ਪੋਲੀ ਧਾਰ ਆ, ਧਾਰ ਧੂਰ ਦੀ ਨਹੀਂ।
ਮਤਲਬ ਜਿਵੇਂ ਕਹਦੀ ਇੱਕ ਹੱਥ ਨਹੀਂ ਪੈਂਦੀ
ਨਾ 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 ਨਾ, ਆਰਾਮ ਕਰ, ਹੱਥ ਹੁੱਥ ਵਾਲਾ ਨਹੀਂ ਕੋਈ।
ਲਓ, ਕਿਉਂਕਿ ਇਦਾਂ ਦੀਆਂ ਮੱਝਾਂ ਤੇ ਫਿਰ ਇਹ ਹੋ ਜਾਂਦਾ ਜੀ ਹੁਣ ਜਿਵੇਂ ਕਈ ਵਾਰ ਬੰਦੇ ਕਿਤੇ ਨਾ ਕਰੇ, ਹੁਣ ਬੁੜੀਆਂ ਦੀ ਚੋਣੀ ਪੈ ਜੇ ਹਨਾ।
ਨਹੀਂ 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 ਨਹੀਂ, ਕੋਈ ਮਰਜ਼ੀ ਚੋ ਧਾਰ, ਗੰਨੇ ਵਰਗੀ ਧਾਰ ਆ, ਪੋਲੀ ਧਾਰ ਆ ਗਈ, ਕੋਈ ਦਿੱਕਤ ਨਹੀਂ।
ਅੱਛਾ
ਕੁਛ ਮਰਜ਼ੀ ਮੂੰਹ ਵਿੱਚ ਦੀ ਦੇ ਦੇ, ਐਂ ਵੀ ਨਹੀਂ ਕਰਦੀ ਹੈਗੀ। ਲੈ ਕੁਛ ਮਰਜ਼ੀ ਪੱਟ ਕੇ ਦੇ ਦੇ ਸਾਲੀ ਨੂੰ, ਐ ਨਹੀਂ ਹੈਗਾ ਵੀ ਮੰਨ ਨਾ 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 ਆਹ ਦੰਦ ਦੁੰਦ ਕੋਈ ਐ ਨਹੀਂ ਹੈਗਾ ਵੀ ਮੰਨ ਕੇ ਚੱਲ ਕਈ ਵਾਰ ਵਿੱਚ ਬੰਦੇ ਨੂੰ ਐ ਹੋ ਜਾਂਦਾ ਗੱਲ, ਕੁਛ ਦੇ ਦੇ ਚਾਹੇ ਮੂੰਹ 'ਚ ਕੋਈ, ਹਾਂ ਖਾਣ ਨੂੰ ਮਰਜ਼ੀ ਦੇ ਦੇ ਕੋਈ ਚੀਜ਼, ਐ ਨਹੀਂ ਹੈਗੀ, ਕੋਈ ਦਿੱਕਤ ਨਹੀਂ।
ਅੱਛਾ, ਆਹ ਵੱਡੀ ਗੱਲ ਹੁੰਦੀ ਹੈ, ਜਿਵੇਂ ਸਾਡੇ ਹੁੰਦੀ ਸੀ ਕੋਈ ਬੰਦਿਆਂ ਨੂੰ ਭਗਾ ਭਗਾ ਮਾਰਦੇ ਹੁੰਦੇ ਸੀ। ਹਾਂ ਹਾਂ, ਮੈਂ ਬੱਚਿਆਂ ਵਾਂਗੂ ਲਾਡ ਜੇ ਕਰਨ ਵਾਲੀ ਆ। ਅੱਛਾ ਜੀ,
ਸੀਲ ਠੰਡੀ ਬਥੇਰੀ ਹੈਗੀ।
ਠੀਕ ਆ। ਤੇ ਧਰਮੇ ਥਾਣਾ ਤੇ ਮਾਰੀ ਕੈਮਰਾ ਸਾਰੀ ਹਨਾ।
ਤੇ ਦਿਖਾ ਦੇ ਥਣ, ਥਣ ਇੱਕੋ ਜਿਹੇ ਪਸਮਾ ਬਸ ਮੌਕੇ ਜੇਤੀ ਕਰਦੀ ਹੈਗੀ। ਮੰਨ ਕਈ ਵਾਰ ਐ ਹੋ ਜਾਂਦਾ ਵੀ ਘੱਟ ਜੇਗਾ ਹਨਾ, ਤੇ ਐ ਨਹੀਂ ਹੈਗਾ ਪਹਿਲਾਂ ਮੰਨ ਵੀ ਇੱਕ ਦੋ ਦਿਨ ਪਹਿਲਾਂ ਟਾਈਮ ਜੇਤੀ ਕਰਦੀ ਆ।
ਅੱਛਾ, ਹੂੰ ਹੂੰ ਟਾਈਮ ਦੀ ਤਿਆਰ ਹੁੰਦੀ ਆ।
ਹਾਂ, ਮੈਂ ਇਸ ਤਸੱਲੀ ਵਾਲੀ ਆ।
ਇਹਦੇ ਆ ਕਿਵੇਂ ਸਿੰਘ ਜਾਂ ਮਤਲਬ ਗੱਡੇ ਢੇਕਰੀ ਖਣਾ?
ਇਹ ਸਿੰਘ ਤਾਂ ਬਾਈ ਇਹ ਪਾਈਪ 'ਚ ਫਸ ਗਿਆ ਸੀਗਾ, ਇਹ ਚਾਹ ਸਰੀਏ 'ਚ। ਤਰ ਮੈਂ ਇੱਧਰ ਦਿਖਾ, ਇਹਦੇ ਵਿੱਚ ਟੋਪੀ ਲਹਾ ਲਈ ਇਹਨੇ ਪਿੱਛੇ ਜੇ, ਸਾਲ ਡੇਢ ਸਾਲ ਹੋ ਗਿਆ।
ਅੱਛਾ ਉਰੇ। ਅੱਛਾ, ਡਰ ਡੁਰ ਗਈ ਹੋਣੀ ਥੋੜੀ ਮੋਟੀ।
ਤੇ ਹਾਂ ਉੱਤੋਂ ਟੋਪੀ ਲਾ ਲਈ, ਉਹ ਪਾਈਪ ਪਤਲਾ ਨਾ ਸਰੀਆ, ਉਹ ਸਰੀਏ ਦੇ ਵਿੱਚ ਫਸ ਗਿਆ, ਉੱਥੋਂ ਲੈ ਗਈ ਟੋਪੀ ਇਹ ਉੱਤੋਂ।
ਅੱਛਾ ਅੱਛਾ, ਮਤਲਬ ਤਾਂ ਗੱਲ ਇਹ ਹੈ, ਚਲੋ ਹੁਣ ਤਾਂ ਹੈਗੀ ਤੇ ਚਲੋ ਆਪਣਾ ਤਾਂ ਘਰ ਵਾਲਾ ਕੰਮ ਹੀ ਆ, ਬਾਕੀ ਲੋਕ ਨਾ ਆਪਣੇ ਨਾਲ ਸਾਰੇ ਉਦਾਂ ਦੇ ਜੁੜੇ ਹੋਏ ਆ ਵੀ ਉਹ ਆਪਣੇ ਤੇ ਵਿਸ਼ਵਾਸ ਕਰਦੇ ਆ।
ਉਹ ਕੋਈ ਦਿੱਕਤ ਨਹੀਂ ਹੈਗੀ। ਹੂੰ ਹੂੰ ਹਾਂ ਹਾਂ, ਨਹੀਂ ਕੋਈ ਚੱਕਰ ਨਹੀਂ। ਜੇ ਕਿਸੇ ਨੇ ਲੈਣੀ ਹੈਗੀ ਵੀ ਮਨ ਚੋਖੇ ਵੀ ਲੈ ਲੈ, ਜੇ ਕੋਈ, ਜੇ ਕਿਸੇ ਨੂੰ ਕੋਈ ਵਹਿਮ ਆਗਾ, ਮੰਨ 15 ਲੀਟਰ ਆਪਾਂ ਕਹਿੰਦੇ ਆ, ਸਾਈ ਆਪਣੇ ਨਾਲ ਬੰਦਾ ਪਹਿਲਾਂ ਕਰ ਲੇ, ਆਪਾਂ ਵੀ 10-15 ਦਿਨਾਂ ਬਾਅਦ ਉਦੋਂ ਚੋਕੇ, ਕਿਉਂ 5-4 ਦਿਨਾਂ ਦਾ ਚੜਦਾ ਵੀ ਨਹੀਂ, 15 ਦਿਨ ਲੱਗਦੇ ਨੇ, ਆਪਾਂ ਚਵਾ ਕੇ ਵੀ ਦੇ ਦਾਂਗੇ ਜੇ ਕਿਸੇ ਨੇ ਤਸੱਲੀ ਨਾਲ ਲੈਣੀ ਆ, ਘਰੇ ਰੱਖਣ ਨੂੰ ਲੈਣੀ ਹੈਗੀ, ਜੇ ਆਪਾਂ ਚਵਾ ਕੇ ਵੀ ਦੇ ਦਾਂਗੇ, ਇਹੋ ਜਿਹੀ ਕੋਈ ਗੱਲ ਨਹੀਂ।
ਅੱਛਾ ਹਾਂ, ਓਕੇ, ਹੂੰ ਹੂੰ ਅੱਛਾ ਜੀ, ਤਸੱਲੀ ਨਾਲ ਲੈਣੀ ਆ, ਠੀਕ ਆ, ਓਕੇ। ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਬਈ, ਮਤਲਬ ਇਹਦੀ ਮੁੱਲ ਵਾੜੀ ਕੀ ਤੁਸੀਂ ਨੇ?
ਰੇਟ ਬਾਈ 1.25 ਲੱਖ।
1.25 ਲੱਖ ਰੁਪਇਆ।
ਹਾਂ, ਬਹੁਤ ਮੌਕੇ ਤੇ 5-4 ਹਜ਼ਾਰ ਰੁਪਈਆ ਕੋਈ ਬਾਹਲਾ ਐ ਜੇ ਨਹੀਂ ਮੰਨਣਾ, ਹਾਂ ਵੀ ਜੇ ਕੋਈ ਜ਼ਿਆਦਾ ਹੀ ਨਹੀਂ ਮੰਨ।
ਦੇਣ ਲੈਣ ਕਿੱਥੇ ਕੁ ਤੱਕ ਹੋ ਜੂ ਫਿਰ ਵੀ? ਹੋ ਜੂ, ਟੁੱਟ ਜੂ। ਚਲੋ, ਤੇ ਗੱਲ ਅਸਲ ਪੈਸਿਆਂ ਦੀ ਮੈਂ ਨਹੀਂ ਰੱਖਦੀ, ਗੱਲ ਹੁੰਦੀ ਹੈ ਵਿਸ਼ਵਾਸ ਦੀ ਹਨਾ, ਵੀ ਤਸੱਲੀ।
ਹਾਂ, ਦੁੱਧ 15 ਹੈਗਾ ਗਾ, ਚਾਹੇ ਬੰਦਾ ਚੋ ਕੇ ਲੈ ਜੇ ਆਪਣੇ ਕੋਲ।
ਅੱਛਾ
ਹਾਂ, ਸੂਏ ਤੋਂ ਸਾਈ ਆਪਣੇ ਨਾਲ ਕਰ ਲੇ ਪਹਿਲਾਂ ਗੱਲ, ਉਦੋਂ ਬਾਅਦ ਚੋਂ ਲੈ ਜਾਓ, ਕੋਈ ਗੱਲ ਨਹੀਂ ਹੈਗੀ।
ਠੀਕ ਹੈ ਜੀ। ਅੱਛਾ ਜੀ, ਤੇ ਤੁਹਾਡਾ ਨੰਬਰ ਬੋਲਿਓ ਜੱਸੀ, ਕਿਹੜਾ ਮੋਬਾਈਲ ਨੰਬਰ ਚੱਲਦਾ ਜਿਹੜਾ?
ਹਾਂ, ਨੰਬਰ ਜੀ 79737 15156।
15 ਲੀਟਰ ਦੁੱਧ ਆ।
15 ਗਾ, ਊਂ ਤਾਂ ਚਾਹੇ 18 ਕਹਦੇ ਹੋ, ਜਿਵੇਂ ਕਹਿੰਦੇ ਹੁੰਦੇ ਨੇਗਾ, ਚੱਲਦਾਗਾ ਹੁਣ ਰਿਵਾਜ ਆ, 18 20 ਵੀ ਕਹਿ ਦਿੰਦੇ ਨੇ, ਉਵੇਂ ਤਾਂ ਚਾਹੇ ਏਡੀ ਮੈਂ ਤੁਹਾਨੂੰ 20 ਕਹਦੇ, ਹਾਂ ਉਵੇਂ ਨਹੀਂ ਮੰਨ, ਜਿੰਨਾ ਹੈਗਾ ਆਪਾਂ ਉਨਾ ਹੀ ਦੱਸਿਆ।
ਹਾਂ ਹਾਂ, ਗੋਲ ਜੀ ਗੱਲ ਕਰ ਦਿੰਦੇ ਆ। ਠੀਕ ਹੈ। ਤੇ
ਆਪਣੇ ਘਰ ਦੀ ਮੈਂਸ ਆਪਾਂ ਊਂ ਮੰਨ ਸਾਲ ਚ ਇੱਕ ਦੋ ਡੰਗਰ ਵੇਚ ਦਿੰਦੇ ਆ, ਕੋਈ ਐ ਨਹੀਂ ਹੈਗਾ ਆਪਣਾ ਵਪਾਰ ਵਾਲਾ ਕੰਮ ਮੰਨ, ਆਪਦਾ ਘਰ ਦੀ ਡੰਗਰ ਨੇਗੇ, ਆ ਦੇਖ ਲੈ 8-10 ਡੰਗਰ ਨੇਗੇ, ਇੱਕ ਦੋ ਡੰਗਰ ਆਪਾਂ ਵੇਚ ਹੀ ਦਿੰਦੇ ਆਂਗੇ ਸਾਲ ਦੇ ਵਿੱਚ ਪੱਕੇ ਹੀ।
ਅੱਛਾ ਠੀਕ ਹੈ ਜੀ, ਠੀਕ ਆ। ਤੇ ਲਓ ਮਿੱਤਰੋ ਸੰਪਰਕ ਕਰ ਲਿਓ। ਬਾਕੀ ਨਾ ਬਾਈ ਯਾਰ ਪੂਰਾ ਜਿਵੇਂ ਕਹਿੰਦੀ ਸ਼ੌਂਕ ਹੈ ਇਹਨੂੰ, ਦਿਲੋਂ ਸ਼ੌਂਕ ਹੈ, ਕਿਉਂਕਿ ਆ ਦੇਖੋ ਸਫਾਈ ਦੇਖ ਲਓ ਪਹਿਲਾਂ ਤਾਂ ਨਾ, ਬਹੁਤ ਭਰਾਵਾਂ ਦੇ ਹੁੰਦਾ ਵੀ ਮੱਝਾਂ ਤੇ ਇੰਨਾ ਨਾ ਗੋਹਾ ਚੜਿਆ ਪਿਆ ਹੁੰਦਾ, ਪਰ ਕਿਸੇ ਮੱਝ ਤੇ ਤੁਹਾਨੂੰ ਗੋਹਾ ਨਹੀਂ ਮਿਲੂ, ਚਾਹੇ ਕੱਟੀਆਂ ਨੇ ਚਾਹੇ ਬੈੜੀਆਂ ਨੇ, ਜਿਹੜੀ ਵੀ ਆ ਹਨਾ।
ਹੂੰ।
ਤਾਂ ਸੰਪਰਕ ਕਰ ਲਿਓ ਜੇ ਕਿਸੇ ਭਰਾ ਨੇ ਇਹ ਮੱਝ ਲੈਣੀ ਹੈ, ਨੰਬਰ ਬਾਈ ਦਾ ਸਕਰੀਨ ਤੇ ਵੀ ਚੱਲੀ ਜਾਂਦਾ।
ਹਾਂ, ਘਰੇ ਆਪਾਂ ਤਾਂ ਵੇਚਣੀ ਆ, ਹੋਰ ਨੂੰ ਦੇ ਦਾਂਗੇ, 5-4 ਹਜ਼ਾਰ ਘੱਟ ਦੇ ਦਾਂਗੇ।
ਠੀਕ ਹੈ।
ਘਰੇ ਵਾਲਾ ਲੈ ਲੈ, ਘਰੇ ਵਾਲੇ ਨੂੰ ਬਾਹਲੀ ਤਸੱਲੀ ਵਾਲੀ ਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਬੰਦਾ ਚੋਲੇ, ਬੁੜੀ ਚੋਲੇ।
ਹੂੰ।
ਬਾਕੀ ਇਹਨੂੰ ਛੱਡੀ ਨੂੰ ਹਜੇ ਸਾਰੀ 2.25 ਮਹੀਨੇ ਹੋਏ ਨੇ।
ਅੱਛਾ।
ਵੱਡੀ ਸਮੱਸਿਆ ਇਹ ਵੀ ਆ ਗਈ।
ਅੱਛਾ, ਮਤਲਬ 2 ਕੁ ਮਹੀਨੇ ਪਹਿਲਾਂ ਛੱਡ ਦਿਓ।
ਹਾਂ, 2 ਕੁ ਮਹੀਨੇ ਉੱਤੇ 2 ਮਹੀਨੇ 5-7 ਦਿਨ ਰਹਿੰਦੇ ਸੀਗੇ, ਦੁੱਧ ਵੀ ਜਮਾ ਘਟਦਾ ਘਟਦਾ ਘਟ ਗਿਆ ਸੀਗਾ, ਤਿੰਨ ਕਸੇਰੀ ਸੀ ਉਦੋਂ ਛੱਡੀ ਅਸੀਂ ਨੇ।
ਹੂੰ। ਅੱਛਾ, ਕਈ ਸੱਤ ਸੱਤ ਮਹੀਨੇ।
ਕੋਈ ਇਹ ਵੀ ਨਹੀਂ ਹੈਗਾ ਜਦੋਂ ਵੀ ਮੰਨ ਡੰਗਰ ਗੱਭਣ ਰਹਿ ਗਿਆ ਉਹਦੀ ਭੱਜਣ ਲੱਗ ਜਾਂਦਾ ਜਾਂ ਲੱਤਾਂ ਮਾਰਨ ਲੱਗ ਜਾਂਦਾ, ਇਹ ਨਹੀਂ ਗੱਲ ਹੈਗੀ। ਮੰਨ ਕੇ ਚੱਲ ਅਸੀਂ ਮੈਨੂੰ ਲੱਗਦਾ ਉਹਦੇ 2.25 ਮਹੀਨੇ ਰਹਿੰਦੇ ਸੀਗੇ, ਉਦੋਂ ਛੱਡੀ ਅਸੀਂ ਨੇ, ਆਪ ਛੱਡੀ ਆ, ਕੋਈ ਵਾਸਤਾ ਨਹੀਂ।
ਅੱਛਾ, ਆਪ ਛੱਡੀ ਆ। ਠੀਕ ਆ।
ਹੁਣ ਵੀ ਜਿਵੇਂ ਮਰਜ਼ੀ ਕੋਈ ਧਾਰਾਂ ਫਾਰਾਂ ਐ, ਕੋਈ ਦਿੱਕਤ ਨਹੀਂ ਹੈਗੀ, ਜਿਵੇਂ ਮਰਜ਼ੀ ਮਾਰ ਲਾ, ਐ ਨਹੀਂ ਕੋਈ ਗੱਲ ਹੈਗੀ।
ਹੂੰ। ਅੱਛਾ ਜੀ।
ਲੈ ਨਹੀਂ ਤਾਂ ਡੰਗਰ ਐ ਕਿੱਥੇ ਹੱਥ ਲਾਉਣ ਦਿੰਦੇ ਨੇਗੇ, ਕੋਈ ਵਾਸਤਾ ਨਹੀਂ, ਭੋਰਾ ਵੀ ਨਹੀਂ।
ਤੇ ਹੂੰ, ਬਿਲਕੁਲ ਹੱਥ ਨਹੀਂ ਲਾਉਣ ਦਿੰਦਾ, ਸਹੀ ਗੱਲ ਹੈ ਨਾ। ਠੀਕ ਹੈ।
ਹਾਂ, ਮੈਂ ਸੀਲ ਆ ਪੂਰੀ।
ਚਲੋ ਮਿੱਤਰੋ, ਕਰ ਲਿਓ ਸੰਪਰਕ ਜੇ ਕਿਸੇ ਭਰਾ ਨੇ ਘਰੇ ਰੱਖਣ ਨੂੰ ਮੱਝ ਲੈਣੀ ਹੈ ਨਾ, ਫੁੱਲ ਗਾਰੰਟੀ ਵਾਲੀ ਆ। ਤੇ ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਨੰਬਰ ਵੀ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ।
ਹਾਂ।